ਗੁਰਦਾਸਪੁਰ ਦੇ ਪਿੰਡ ਮਸ਼ਰਾਲਾ ਦੇ ਵਿੱਚ 14 ਮਰਲੇ ਦੇ ਪਲਾਨ ਨੂੰ ਲੈ ਕੇ ਚਚੇਰੇ ਭਰਾਵਾਂ ਵਿਚਕਾਰ ਝਗੜਾ ਹੋ ਗਿਆ ਝਗੜੇ ਦੌਰਾਨ ਭਰਾ ਰਵੀ ਸ਼ੈਣੀ 68 ਸਾਲ ਦੀ ਮੌਤ ਹੋ ਗਈ ਉੱਥੇ ਹੀ ਮ੍ਰਿਤਕ ਦੇ ਪਰਿਵਾਰਿਕ ਮੈਂਬਰਾਂ ਨੇ 6 ਲੋਕਾਂ ਦੇ ਖਿਲਾਫ ਹੱਤਿਆ ਦੇ આરોਪ ਲਾਏ ਹਨ ਜਿਸ ਨੂੰ ਲੈ ਕੇ ਪੁਲਿਸ ਵੱਲੋਂ 5 આરોપીਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਕਰਦੇ ਹੋਏ ਮ੍ਰਿਤਕ ਰਵੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਉਧਰ ਮ੍ਰਿਤਕ ਦੇ ਪਰਿਵਾਰ ਵੱਲੋਂ ਸਿਵਲ ਹਸਪਤਾਲ ਵਿਖੇ ਗੁਰਦਾਸਪੁਰ ਪੁਲਿਸ ਖਿਲਾਫ ਰੋਜ਼ ਪ੍ਰਦਰਸ਼ਨ ਕਰਦੇ ਹੋਏ ਕਿਹਾ ਜਿਨ੍ਹਾਂ ਵੱਲੋਂ ਰਵੀ ਉੱਤੇ ਹਮਲਾ ਕੀਤਾ ਉਸ ਦਾ ਕਤਲ ਕੀਤਾ ਗਿਆ ਉਹ ਕੁੱਲ 6 ਲੋਕ ਸਨ ਜਦਕਿ ਪੁਲਿਸ ਵੱਲੋਂ 5 ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਅਤੇ ਇੱਕ ਦੋਸ਼ੀ ਨੂੰ ਬਾਹਰ ਕੱਢ ਦਿੱਤਾ ਗਿਆ ਜਿਨ੍ਹਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਉਹਨਾਂ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਮ੍ਰਿਤਕ ਦੀ ਪਤਨੀ ਦਾ ਕਹਿਣਾ ਹੈ ਕਿ ਜਦ ਤੱਕ ਪੁਲਿਸ ਕਾਰਵਾਈ ਨਹੀਂ ਕਰਦੀ આરોપીਆਂ ਨੂੰ ਗ੍ਰਿਫਤਾਰ ਨਹੀਂ ਕਰਦੀ ਉਦੋਂ ਤੱਕ ਅਸੀਂ ਅੰਤਿਮ ਸੰਸਕਾਰ ਨਹੀਂ ਕਰਾਂਗੇ ਤਕਮਾਰੀ ਕਿਹੜਾ ਪਿੰਡ ਹੈ ਕੀ ਗੱਲਬਾਤ ਹੋਈ ਹੈ ਪਿੰਡ ਮਸਰਾਲਾ ਕੀ ਗੱਲਬਾਤ ਹੋਈ ਹੈ ਗੱਲਬਾਤ ਹੋਈ ਕਿ ਸਾਡਾ ਪਲਾਟ ਅਸੀਂ ਮਕਾਨ ਬਣਾਇਆਦਾ ਸੀ ਤੇ ਨਾਲ ਖਾਲੀ ਪਲਾਟ ਸੀ ਉਥੇ ਅਸੀਂ ਆਪਣੇ ਪਲਾਟ ਦੇ ਵਿੱਚ ਕੰਦ ਕੱਢੇ ਕਰਦੇ ਸੀ ਕੰਦ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚਾ ਦਾ ਮੁੰਡਾ ਸੀ ਉਹਨਾਂ ਦਾ ਨਾਲ ਪਲਾਟ ਸੀ ਉਹ ਸਾਨੂੰ ਕੰਦ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਇੰਨੀ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਦ ਉਹ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ ਇੱਕ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਝ ਕੁਝ ਕਰੇ ਕਰਦੇ ਹੀ ਉੱਥੇ ਤੋਂ ਬਿਜੇ ਕੁਮਾਰ ਆਇਆ ਉਹਨੇ ਇਹਨਾਂ ਨੂੰ ਪਾੜ ਲਿਆ ਪਾੜ ਕੇ ਤੇ ਇਹਨਾਂ ਦੇ ਆ ਛਾਤੀ ਤੇ ਵੀ ਬੈਠ ਗਿਆ ਉਹ ਦੱਤਰ ਮਾਰਿਆ ਪਿੱਠ ਤੇ ਕਈ ਮਾਰੀ ਜਨਾਨੀ ਉਹਦੀ ਨੇ ਉਹ ਚਾਰ ਜਨੇਹੀ ਉਹ ਬਿਜੇ ਕੁਮਾਰ ਉਹਦੀ ਪਤਨੀ ਰਕੇਸ਼ ਕੁਮਾਰੀ ਅ ਅਕਸ਼ੇ ਕੁਮਾਰ ਉਹਦਾ ਬੇਟਾ ਬੇਟੀ ਸਾਖੀ ਸੈਨ ਜੀ ਜਦੋਂ ਤੁਹਾਨੂੰ ਕਿੱలా ਲੱਗਦਾ ਮੇਰੇ ਪਤੀ ਹੀ ਇਹਨਾਂ ਦਾ ਰਵੀ ਕੁਮਾਰ ਹਾਂਜੀ ਕਿੰਨੇ ਵਜੇ ਕਰਨਾ ਕੱਲ 8:30 10 ਵਜੇ ਦਾ ਪਲਾਟਰਾ ਉਹ ਕਿੰਨੇ ਮਰਲੇ ਦਾ ਪਲਾਟ ਸਿੰਦਾ 14 ਕ ਮਰਲੇ ਦਾ ਹੀ ਉਹ ਲੈ ਝਗੜਾ ਹੈ ਆ 14 ਮਰਲੇ ਕੋਸ਼ੇ ਉੱਪਰ ਹੀ ਚਾ 14 ਹੀ ਹਾਂਜੀ ਉਹਦਾ ਝਗੜਾ ਹੈ ਉਹ ਕੀ ਕਹਿੰਦੇ ਕਿ ਉਹ ਰੋਕ ਦੇਗੇ ਉਹ ਰੋਕਦੇ ਹੀ ਰਸਤੇ ਰਸਤੇ ਦਾ ਕੋਈ ਚੱਕਰ ਪਾਉਂਦੇ ਹੀ ਤੇ ਰਸਤਾ ਹੈ ਨਹੀਂ ਵਿੱਚ ਅੱਛਾ ਤਾਂ ਕਿ ਰਸਤਾ ਹੈ ਨਹੀਂ ਵਿੱਚ ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਹੀ ਉਹ ਰਸਤੇ ਦਾ ਕੋਈ ਚੱਕਰ ਪਾਉਂਦੇ ਹੀ ਹੁਣ ਪੁੱਛ ਕੇ ਕਹਿੰਦੀ ਹੈ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ ਪੁਲਸ ਲੈਣੇ ਉਹਨਾਂ ਨੇ ਪੁਲਸ ਲੈਣੇ ਪਾਇ ਹੀ ਚੀਏ ਬੰਦੇ ਲਖਾਏ ਹੀ ਇਹਨਾਂ ਨੇ ਪੰਜ ਬੰਦੇ ਰੱਖੇ ਇੱਕ ਬੰਦਾ ਕੱਢ ਦਿੱਤਾ ਵਿੱਚੋਂ ਹਾਂਜੀ ਜਿਹੜਾ ਮੇਨ ਬੰਦਾ ਜਿਹੜਾ ਇਹਨੂੰ ਸ਼ਾਇਦ ਹਿੰਦਾ ਹੀ ਹਰ ਕੰਮ ਕਰਾਂਦਾ ਹੀ ਨਾਲ ਹੋ ਕੇ ਤੁਹਾਡੀ ਕੀ ਮੰਗ ਹੈ ਸੋ ਉਹਦਾ ਨਾ ਹੀ ਸੁਖਦੇਵ ਰਾਜ ਠੀਕ ਹੀ ਚਾਹੁੰਦੇ ਕੀ ਮੰਗ ਤੁਹਾਡੀ ਆਹੀ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੰਦੇ ਰੈਸਟ ਹੋਣੇ ਚਾਹੀਦੇ ਆ ਜਿਹੜੇ ਪਹਿਲੇ ਬੰਦੇ ਰੈਸਟ ਹੋਣ ਫੇਰ ਅਸੀਂ ਸੰਸਕਾਰ ਕਰਨਾ ਇੱਦਾਂ ਨਹੀਂ ਕਰਨਾ ਤੁਹਾਡੇ ਪਤੀ ਤੇ ਜਿਹੜਾ ਜਿੰਨੇ ਹਮਲਾ ਕੀਤਾ ਉਹ ਆਪਸ ਕੀ ਲੱਗਦੇ ਨੇ ਭਰਾ ਲੱਗਦੇ ਆਏ ਚਾਚੇ ਦੇ ਮ ਹਾਂਜੀ ਘਟਨਾ ਕੱਲ 1:30 ਵਜੇ ਦੱਸਦੇ ਉਹਨਾਂ ਬਿਆਨ ਲਿਖਾਇਆ ਜੀ ਇਹਦਾ ਇਹ ਪਹਿਲਾਂ ਜਗਾ ਦਾ ਝਗੜਾ ਚੱਲਦਾ ਸੀ ਕਿ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ کافی 5-6 ਮਹੀਨਿਆਂ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ ਕੱਲ ਕਿਤੇ ਰਵੀ ਕੁਮਾਰ ਆਪਣੇ ਘਰ ਦੀ ਚਾਰ ਲੋਈ ਕਰ ਰਹੀ ਕਰ ਰਿਆ ਸੀਗਾ ਇਹਨਾਂ ਨੇ ਆ ਕੇ ਕਿਤੇ ਹਮਲਾ ਕਰਤਾ ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ ਉਹਦਾ ਲੜਕਾ ਅਕਸ਼ੇ ਕੁਮਾਰ ਅਕਸ਼ੇ ਸੈਣੀ ਤੇ ਇਹਦੀ ਇੱਕ ਲੜਕੀ ਹੈ ਪਹਿਤਾਕ ਸੀ ਸਣੀ ਤੇ ਦੋ ਬੰਦੇ ਨਾ ਹੋਰ ਲਖਾਇਆ ਇੱਕ ਜਗਿੰਦਰਪਾਲ ਸੁਖਦੇਵ ਰਾਜ ਕਿੰਨੀ ਜੂੜੇ ਚੜਾਗਾ ਹਾਂਜੀ ਜ਼ਮੀਨ ਕਿੰਨੀ ਚੜਾਗਾ ਜੀ ਦਾ 플랏 플ੋਟ ਇੱਕ ਘਰੇਲੂ ਕੁਝ 10 15 20 ਮਰਲੇ ਦਾ 플랏 ਹੈਗਾ ਸੀ ਇਹ ਕਹਿੰਦੇ ਇੱਕ ਪੁੱਛ ਨੇ ਸਮਝੌਤਾ ਵੀ ਕਰਵਾ ਦਿੱਤਾ ਤੇ ਫਿਰ ਬੰਦੇ ਦਾ ਪਹਿਲਾਂ 2 ਮਹੀਨੇ ਪਹਿਲਾਂ ਦੀ ਗੱਲ ਉਹ ਸਮਝੌਤਾ ਵੀ ਕਰਾਇਆ ਸੀ ਇਹਨਾਂ ਦਾ ਤੇ ਬਾਅਦ ਚ ਫਿਰ ਇਹਨਾਂ ਨੇ ਕੋਰਟ ਕੇਸ ਲਾਤਾ ਉਹਨੂੰ ਸਟੇਜ ਟੂਬ ਮਿਲਿਆ ਸੀ ਦੱਸ ਦੇ ਕੋਈ ਸਟੇ ਦੇ ਵਿੱਚ ਵੀ ਇਹਨਾਂ ਨੇ ਕੋਈ ਨਈ ਕੰਮ ਸ਼ੁਰੂ ਕਰਤਾ ਹੁਣ ਇਸ ਸਤੰਕਾ ਦਾ ਫਬਰ ਹੋ ਗਿਆ। ਸ਼੍ਰੀ ਕੋਈ ਕੀ ਲੱਗਦੀ ਹੈ? ਇਹ ਮਤਲਬ ਸੀਕੇ ਜਿਉਂ ਚਾਚੀ ਦਾ ਇਹ ਲੜਕੀ ਲੱਗਦੀ ਹੈ। ਇਹਨਾਂ 5 ਬੰਦਿਆਂ ਖਲਾਮਾ ਮਾਮਲਾ ਦੱਸੀਤਾ। 5 ਬੰਦਿਆਂ ਖਲਾਮਾ ਮਾਮਲਾ ਦੱਸੀਤਾ। ਹੋਰ ਜੇ ਰੈਸਟ ਕੋਈ ਸਾਰੇ ਛਾਪੇਮਾਰੀ ਕਰੀ ਇਹਦੇ ਨਹੀਂ ਹੋ ਜੇ ਕੋਈ ਰੈਸਟ। ਪੋਸਟ